ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬਤਾਊਆਂ ਦੀ ਸਬਜ਼ੀ, ਜੋ ਕਿ ਬਹੁਤ ਹੀ ਆਸਾਨ ਤੇ ਸਿੰਪਲ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚਲੋ ਆਪਾਂ ਹੁਣ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਅੱਧਾ ਕਿਲੋ ਬਤਾਊਂ ਲਏ ਹਨ। ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਸੁਕਾ ਲਿਆ ਹੈ। ਹੁਣ ਇਹਨਾਂ ਦੇ ਇਸ ਤਰ੍ਹਾਂ ਆਪਾਂ ਕੱਟ ਲਗਾ ਦੇਵਾਂਗੇ। ਜਿਹੜਾ ਥੋੜਾ ਵੱਡਾ ਬਤਾਊਂ ਹੋਵੇ, ਉਸ ਦੇ ਵਿੱਚ ਤੁਸੀਂ 4 ਕੱਟ ਲਗਾ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਤਰ੍ਹਾਂ 2 ਕੱਟ ਹੀ ਲਗਾਵੋ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਅੰਦਰੋਂ ਚੈੱਕ ਕਰ ਲੈਣਾ ਹੈ ਕਿ ਕਿਤੇ ਇਹਨਾਂ ਦੇ ਵਿੱਚ ਕੋਈ ਸੁੰਡੀ ਵਗੈਰਾ ਨਾ ਹੋਵੇ, ਕੀੜਾ ਵਗੈਰਾ ਨਾ ਹੋਵੇ। ਇਸ ਤਰ੍ਹਾਂ ਆਪਾਂ ਸਾਰੇ ਬਤਾਊਆਂ ਦੇ ਵਿੱਚ ਕੱਟ ਲਗਾ ਲਿਆ ਹੈ। ਹੁਣ ਆਪਾਂ ਕੜਾਈ ਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਇੱਥੇ ਮੈਂ 2 ਤੋਂ 3 ਵੱਡੇ ਚਮਚ ਸਰੋਂ ਦਾ ਤੇਲ ਐਡ ਕਰ ਲਿਆ ਹੈ। ਹੁਣ ਆਪਾਂ ਬਤਾਊਆਂ ਨੂੰ ਫਰਾਈ ਕਰ ਲਵਾਂਗੇ। ਇਹਨਾਂ ਨੂੰ ਆਪਾਂ ਲੋ ਫਲੇਮ ਦੇ ਉੱਪਰ ਹੀ ਪਕਾਉਣਾ ਹੈ ਤਾਂ ਕਿ ਅੰਦਰ ਤੱਕ ਇਹ ਪੱਕ ਜਾਣ। ਜਿੰਨੀ ਦੇਰ ਬਤਾਊਂ ਆਪਣੇ ਪੱਕ ਰਹੇ ਹਨ, ਉਹਨੇ ਟਾਈਮ ਦੇ ਲਈ ਆਪਾਂ ਇਸ ਦੇ ਲਈ ਮਸਾਲਾ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਚੌਪਰ ਲਵਾਂਗੇ। ਤੁਸੀਂ ਚਾਹੋ ਤਾਂ ਮਿਕਸੀ ਦੇ ਨਾਲ ਮਿਕਸ ਵੀ ਕਰ ਸਕਦੇ ਹੋ। ਮੈਂ 2 ਪਿਆਜ਼ ਲਏ ਹਨ, 8 ਤੋਂ 10 ਕਲੀਆਂ ਲਸਣ ਦੀਆਂ, ਥੋੜਾ ਜਿਹਾ ਅਦਰਕ ਤੇ 2 ਹਰੀਆਂ ਮਿਰਚਾਂ ਲਈਆਂ ਹਨ। ਹੁਣ ਇਹਨਾਂ ਨੂੰ ਆਪਾਂ ਚੌਪ ਕਰ ਲਵਾਂਗੇ। ਮੈਂ ਸਾਰੀਆਂ ਚੀਜ਼ਾਂ ਨੂੰ ਇੱਕੇ ਵਾਰ ਪਾ ਕੇ ਹੀ ਚੌਪ ਕਰ ਲਵਾਂਗੀ। ਤੁਸੀਂ ਚਾਹੋ ਤਾਂ ਮਿਕਸੀ ਜਾਰ ਦੇ ਵਿੱਚ ਪਾ ਕੇ ਵੀ ਮਿਕਸ ਕਰ ਸਕਦੇ ਹੋ, ਪਰ ਮੈਂ ਚੌਪਰ ਦੇ ਨਾਲ ਥੋੜਾ ਜਿਹਾ ਇਹਨਾਂ ਨੂੰ ਦਰਦਰਾ ਹੀ ਰੱਖਾਂਗੀ। ਆਪਾਂ ਅਦਰਕ ਵੀ ਥੋੜਾ ਜਿਹਾ ਕੱਟ ਲਵਾਂਗੇ, ਨਾਲ ਹੀ ਹਰੀਆਂ ਮਿਰਚਾਂ ਨੂੰ ਵੀ ਕੱਟ ਕੇ ਪਾ ਲਵਾਂਗੇ ਤੇ ਹੁਣ ਇਹਨਾਂ ਨੂੰ ਆਪਾਂ ਚੌਪ ਕਰ ਲਵਾਂਗੇ। ਇਹ ਸਬਜ਼ੀ 5 ਮਿੰਟ ਦੇ ਵਿੱਚ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਕਈ ਵਾਰ ਆਪਾਂ ਭਰਵੇਂ ਬਤਾਊਂ ਬਣਾਉਂਦੇ ਹਾਂ ਤੇ ਉਹਨਾਂ ਦੇ ਵਿੱਚ ਮਸਾਲਾ ਬਾਹਰ ਨਿਕਲ ਜਾਂਦਾ ਹੈ ਤੇ ਉਹ ਆਪਾਂ ਨੂੰ ਖਾਣ ਦੇ ਵਿੱਚ ਫਿੱਕੇ ਫਿੱਕੇ ਲੱਗਦੇ ਹਨ, ਪਰ ਇੱਕ ਵਾਰੀ ਇਸ ਤਰ੍ਹਾਂ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਪਿਆਜ਼ ਆਪਣੇ ਚੌਪ ਹੋ ਚੁੱਕੇ ਹਨ। ਹੁਣ ਆਪਾਂ ਬਤਾਊਂ ਚੈੱਕ ਕਰਾਂਗੇ ਤੇ ਦੇਖੋ, ਬੈਂਗਣ ਵੀ ਆਪਣੇ ਤਕਰੀਬਨ ਪੱਕ ਚੁੱਕੇ ਹਨ। ਆਪਾਂ ਵਿੱਚੋਂ ਵਿੱਚੋਂ ਇਹਨਾਂ ਨੂੰ ਚੈੱਕ ਕਰਦੇ ਰਹੇ ਹਾਂ। ਤੁਸੀਂ ਵੀ ਇਹਨਾਂ ਨੂੰ ਰੱਖ ਕੇ ਕਿਤੇ ਭੁੱਲ ਨਾ ਜਾਇਓ। ਜਦੋਂ ਆਪਾਂ ਮਸਾਲੇ ਨੂੰ ਤਿਆਰ ਕਰਾਂਗੇ, ਨਾਲ ਵਿੱਚੋਂ ਵਿੱਚੋਂ ਇਹਨਾਂ ਨੂੰ ਜ਼ਰੂਰ ਚੈੱਕ ਕਰਨਾ ਹੈ। ਇਹ ਦੇਖੋ, ਇੱਥੇ ਆਪਣੇ ਬੈਂਗਣ ਬਹੁਤ ਹੀ ਪਰਫੈਕਟ ਪੱਕ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਹੁਣ ਕੜਾਈ ਦੇ ਵਿੱਚ ਤੇਲ ਆਪਣਾ ਜ਼ਿਆਦਾ ਹੈ ਤੇ ਹੁਣ ਇਸ ਤੇਲ ਨੂੰ ਆਪਾਂ ਕੱਢ ਲਵਾਂਗੇ ਤੇ ਥੋੜਾ ਜਿਹਾ ਤੇਲ ਕੜਾਈ ਦੇ ਵਿੱਚ ਰਹਿਣ ਦੇਵਾਂਗੇ। ਇਸੇ ਤੇਲ ਦੇ ਵਿੱਚ ਆਪਾਂ ਅੱਧਾ ਚਮਚ ਸਾਬਤ ਜੀਰਾ ਪਾਵਾਂਗੇ ਤੇ ਚੌਪ ਕੀਤੇ ਹੋਏ ਲਸਣ, ਅਦਰਕ ਤੇ ਪਿਆਜ਼ ਐਡ ਕਰ ਦੇਵਾਂਗੇ। ਹੁਣ ਆਪਾਂ ਲਸਣ, ਅਦਰਕ ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਜਿੰਨੀ ਦੇਰ ਤੱਕ ਇਹ ਥੋੜੇ ਜਿਹੇ ਪਿੰਕ ਨਹੀਂ ਹੁੰਦੇ।
ਇਹ ਦੇਖੋ, ਇੱਥੇ ਆਪਣੇ ਪਿਆਜ਼ ਥੋੜੇ ਪੱਕ ਚੁੱਕੇ ਹਨ। ਹੁਣ ਇਸ ਵਿੱਚ ਕੁਝ ਬੇਸਿਕ ਮਸਾਲੇ ਐਡ ਕਰਾਂਗੇ। ਸਵਾਦ ਦੇ ਅਨੁਸਾਰ ਨਮਕ, 1/4 ਚਮਚ ਲਾਲ ਮਿਰਚ ਪਾਊਡਰ, 1/4 ਚਮਚ ਇਸ ਦੇ ਵਿੱਚ ਮੈਂ ਹਲਦੀ ਪਾਊਡਰ ਐਡ ਕੀਤਾ ਹੈ। ਤੇ ਹੁਣ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਇਸ ਦੇ ਵਿੱਚ ਆਪਾਂ ਕੋਈ ਬਹੁਤ ਜ਼ਿਆਦਾ ਮਸਾਲੇ ਐਡ ਨਹੀਂ ਕਰਨੇ, ਜਸਟ 2 ਤੋਂ 3 ਮਸਾਲੇ ਹੀ ਐਡ ਕਰਾਂਗੇ ਤੇ ਤੁਸੀਂ ਸਬਜ਼ੀ ਦਾ ਟੇਸਟ ਦੇਖਿਓ ਕਿੰਨਾ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਣੇ ਪਿਆਜ਼ ਭੁੱਜ ਚੁੱਕੇ ਹਨ ਤੇ ਥੋੜਾ ਜਿਹਾ ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ ਤਾਂ ਕਿ ਥੋੜੀ ਜਿਹੀ ਗ੍ਰੇਵੀ ਬਣ ਜਾਵੇ। ਤੇ ਹੁਣ ਇਸ ਨੂੰ ਥੋੜਾ ਜਿਹਾ ਆਪਾਂ ਬੋਇਲ ਆਉਣ ਦੇਵਾਂਗੇ। ਜਦੋਂ ਪਾਣੀ ਦੇ ਵਿੱਚ ਥੋੜਾ ਜਿਹਾ ਬੋਇਲ ਆ ਗਿਆ ਤੇ ਇਸ ਦੇ ਵਿੱਚ ਆਪਾਂ ਆਪਣੇ ਫਰਾਈ ਕੀਤੇ ਹੋਏ ਬੈਂਗਣ ਐਡ ਕਰ ਦੇਵਾਂਗੇ। ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਮਿਕਸ ਕਰਾਂਗੇ ਤੇ ਕਵਰ ਕਰਕੇ ਆਪਾਂ 5 ਮਿੰਟ ਲਈ ਪੱਕਣ ਦੇਵਾਂਗੇ ਤਾਂ ਕਿ ਜਿਹੜਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਬੈਂਗਣਾਂ ਦੇ ਅੰਦਰ ਰਚ ਜਾਵੇ। ਲਓ ਜੀ, ਇੱਥੇ ਆਪਾਂ ਹੁਣ ਕਵਰ ਕਰ ਦਿੱਤੇ ਹਨ ਤੇ 5 ਮਿੰਟ ਬਾਅਦ ਤੁਹਾਨੂੰ ਦਿਖਾਉਂਦੇ ਹਾਂ, ਆਪਣੇ ਪਰਫੈਕਟ ਬੈਂਗਣਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇੱਕ ਵਾਰ ਜ਼ਰੂਰ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮੇਰੀ ਰਿਕੁਐਸਟ ਹੈ, ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਆਪਣੀ ਬਤਾਊਆਂ ਦੀ ਸਬਜ਼ੀ ਤੇ ਟੇਸਟੀ ਵੀ ਇਹ ਬਹੁਤ ਹੀ ਜ਼ਿਆਦਾ ਬਣੀ ਸੀ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।